ਹੈਲੋ ਫਰੈਂਡਸ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਸਵੇਰ ਦਾ ਟਾਈਮ ਹੈਗਾ ਤੇ ਇਹ ਮੇਰਾ ਬੇਟਾ ਇੱਥੇ ਪੜ੍ਹ ਰਿਹਾ, ਸਟੱਡੀ ਕਰ ਰਿਹਾ ਹਨਾ। ਤੇ ਜਿਵੇਂ ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਦੀ ਰਹਿੰਦੀ ਹੈਗੀ ਹੈ, ਮੇਰਾ ਬੇਟਾ, ਇਹਦਾ ਨਾਮ ਹਾਰਦਿਕ ਹੈ ਤੇ ਇਹਦੀ ਏਜ ਨਾ ਨੌਂ ਇਅਰ ਦੀ ਹੈ। ਇਹਨੂੰ ਨਾ ਇੱਕ ਪ੍ਰੋਬਲਮ ਹੋ ਗਈ ਸੀ, Alopecia Areata ਜਿਹੜੀ ਉਹ ਪ੍ਰੋਬਲਮ ਦਾ ਨਾਮ ਹੈ, ਮਤਲਬ ਉਹ ਬਿਮਾਰੀ ਇਹਦੇ ਹੇਅਰ 'ਚ ਹੋ ਗਈ ਸੀਗੀ। ਹੇਅਰ ਦੇ ਵਿੱਚ ਇੱਥੇ ਇਸ ਜਗ੍ਹਾ ਦੇ ਵਿੱਚ ਗੋਲ-ਗੋਲ ਪੈਚ ਹੋ ਗਿਆ ਸੀ ਤੇ ਹੇਅਰ ਬਿਲਕੁਲ ਹੀ ਉੱਡ ਗਏ ਸੀਗੇ ਹਨਾ। ਤੇ ਇਹਨੂੰ ਡਾਕਟਰ Alopecia Areata ਦੇ ਨਾਮ ਨਾਲ ਕਹਿੰਦੇ ਹੈਗੇ ਆ, ਬੁਲਾਉਂਦੇ ਹੈਗੇ ਆ। ਤੇ ਆਪਾਂ ਇਹਨੂੰ ਕਹਿ ਦਿੰਦੇ ਹੈਗੇ ਆ ਵੀ ਵਾਲਾਂ 'ਚ ਕੀੜਾ ਲੱਗ ਗਿਆ ਹਨਾ। ਗੋਲ-ਗੋਲ ਸਾਰੇ ਸਿਰ 'ਚ ਵੀ ਪੈਚ ਹੋਏ ਹੁੰਦੇ ਆ ਕਈਆਂ ਦੇ ਗੋਲ-ਗੋਲ ਹਨਾ, ਤੇ ਵਾਲ ਜਿਹੜੇ ਬਿਲਕੁਲ ਖਤਮ ਹੋ ਜਾਂਦੇ ਤੇ ਸਕੈਲਪ ਹੈ ਜਿਹੜੀ ਹਨਾ ਦਿਖਣ ਲੱਗ ਜਾਂਦੀ ਹੈ।
ਸ਼ੇਅਰ ਕਰਦੀ ਹਾਂ ਤੁਹਾਡੇ ਨਾਲ ਵੀ ਮੈਂ ਕਿਸ ਤਰ੍ਹਾਂ ਇਸ ਪ੍ਰੋਬਲਮ ਹੈ ਜਿਹੜੀ ਇਹਨੂੰ ਘਰੇਲੂ ਰੈਮੇਡੀ ਦੇ ਨਾਲ ਕਿਵੇਂ ਸੋਲਵ ਕੀਤਾ ਹਨਾ, ਤੇ ਕਿਵੇਂ ਮੈਨੂੰ ਪਤਾ ਲੱਗਾ ਵੀ ਇਹਨੂੰ ਇਹ ਪ੍ਰੋਬਲਮ ਹੈ ਹਨਾ, ਵੀ ਕਿੱਥੋਂ ਇਹ ਸ਼ੁਰੂ ਹੋਈ।
ਇਹਨੂੰ ਵੀ ਹੋਈ ਸੀ ਪ੍ਰੋਬਲਮ।
ਅੱਜ ਮੈਂ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ ਕਰਦੀ ਹਾਂ।
ਵਾਲਾਂ ਦੇ ਵਿੱਚ ਕੀੜਾ ਲੱਗਣ ਦੀ ਜਿਹੜੀ ਪ੍ਰੋਬਲਮ ਹੈਗੀ ਹੈ ਹਨਾ, ਤੇ ਇਹਨੂੰ ਆਪਾਂ ਹੀ ਨਾਮ ਰੱਖਿਆ ਹੋਇਆ ਵਾਲਾਂ ਵਿੱਚ ਕੀੜਾ ਲੱਗਣਾ। ਇਹਦੇ ਵਿੱਚ ਕਹਿੰਦੇ ਕੋਈ ਕੀੜਾ ਨਹੀਂ ਹੁੰਦਾ ਹੈਗਾ। ਮੈਂ ਨਾ ਪੂਰੀ ਰਿਸਰਚ ਕੀਤੀ ਸੀਗੀ ਇਹਦੇ ਬਾਰੇ ਚ, ਮੈਂ ਗੂਗਲ ਤੋਂ ਜਾਂ ਹਨਾ YouTube ਤੋਂ, ਤੇ ਕਈ ਮਤਲਬ ਉਹ ਕਹਿੰਦੇ ਸੀ ਕੋਈ ਕੀੜਾ ਨਹੀਂ ਹੁੰਦਾ, ਇਹ ਆਪਾਂ ਹੀ ਬੇਸਿਕਲੀ ਮਤਲਬ ਇਹਦਾ ਨਾਮ ਰੱਖ ਲਿਆ ਹੈਗਾ ਵੀ ਵਾਲਾਂ ਵਿੱਚ ਕੀੜਾ ਲੱਗਣਾ। ਇਹਦਾ ਨਾਮ ਹੈਗਾ ਆਟੋਇਮਿਊਨ deaseas ਹੈ ਕੋਈ ਇਹ, ਮਤਲਬ ਜਿਵੇਂ ਆਪਣੀ ਬਾਡੀ ਦੇ ਵਿੱਚ ਕਿਸੇ ਚੀਜ਼ ਦੀ ਇਮਿਊਨਿਟੀ ਘਟ ਜਾਂਦੀ ਹੈਗੀ ਆ, ਉਸੇ ਬੇਸ ਤੇ ਇਹ ਬਿਮਾਰੀ ਹੁੰਦੀ ਹੈਗੀ ਆ। ਮੰਨ ਲਓ ਆਪਣੀ ਇਮਿਊਨਿਟੀ ਘਟ ਗਈ ਹੈ ਤੇ ਉਹ ਇੱਕ ਖਾਸ ਜਗ੍ਹਾ ਤੇ ਜਿਹੜਾ ਇਫੈਕਟ ਪਾਉਣਾ ਸ਼ੁਰੂ ਕਰ ਦਿੰਦੀ ਹੈਗੀ ਹੈ ਤੇ ਵਾਲਾਂ ਦੇ ਵਿੱਚ ਜਿਹੜੇ ਗੋਲ-ਗੋਲ ਪੈਚ ਕਰ ਦਿੰਦੀ ਹੈ ਤੇ ਸਾਰੇ ਵਾਲ ਉੱਥੋਂ ਉੱਡ ਜਾਂਦੇ ਹੈਗੇ ਆ। ਕਈ ਲੋਕਾਂ ਦੇ ਮੈਂ ਦੇਖਿਆ ਵੀ ਜਗ੍ਹਾ ਜਗ੍ਹਾ ਤੋਂ ਵਾਲ ਆ ਜਿਹੜੇ, ਜਿਵੇਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੋਂ ਹਨਾ, ਐ ਮਤਲਬ ਕੱਟੇ ਹੁੰਦੇ ਹੈਗੇ ਵਿੱਚੋਂ ਕੱਟੇ ਜਿਹੇ, ਜਿਵੇਂ ਆਪਾਂ ਕੱਟ ਲਾ ਦਈਏ ਉਵੇਂ ਹੋਏ ਹੁੰਦੇ ਹੈਗੇ ਆ। ਇਹ ਅੱਗੇ ਦੀ ਅੱਗੇ ਮਤਲਬ ਵੱਧ ਵੀ ਸਕਦਾ ਹੈਗਾ ਤੇ ਜਦੋਂ ਇਹ ਹੋਣ ਲੱਗ ਜੇ। ਪਰ ਇਹ ਕੋਈ ਵਾਇਰਸ ਨਹੀਂ ਹੈਗਾ। ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਇਹ ਵਾਇਰਸ ਹੋਊਗਾ, ਕਿਉਂਕਿ ਮੈਨੂੰ ਮੈਂ ਸਭ ਤੋਂ ਪਹਿਲਾਂ ਮੈਨੂੰ ਕਿੱਥੋਂ ਪਤਾ ਲੱਗਾ, ਜਦੋਂ ਮੇਰੇ ਬੇਟੇ ਦੇ ਨਾ ਕਟਿੰਗ ਕਰਾਈ ਸੀਗੀ, ਕਾਫੀ ਲੰਬੇ ਵਾਲ ਜਿਵੇਂ ਹੋ ਜਾਂਦੇ ਹੈਗੇ, ਫਿਰ ਆਪਾਂ ਕਟਿੰਗ ਕਰਾਉਂਦੇ ਆ ਹਨਾ। ਕਟਿੰਗ ਕਰਾਈ ਤੇ ਮੈਂ ਦੇਖਿਆ ਵੀ ਉਹਦੇ ਨੀਚੇ ਵਾਲਾ ਜਿਹੜਾ ਆਹ ਵਾਲਾ ਨੈਕ ਵਾਲਾ ਲਾਸਟ ਵਾਲੀ ਲਾਈਨ ਹੁੰਦੀ ਹੈ ਕਟਿੰਗ ਦੀ ਪਾਰਟ ਹਨਾ, ਵੀ ਉੱਥੇ ਇੰਨਾ ਗੋਲ ਗੋਲ ਕਿਵੇਂ ਬਣ ਗਿਆ ਇਸ ਤਰ੍ਹਾਂ, ਇੱਕ ਰੁਪਇਆ ਜਿਵੇਂ ਹੁੰਦਾ ਸਿੱਕਾ ਹੁੰਦਾ ਉਵੇਂ ਗੋਲ ਗੋਲ ਸੀ, ਕੋਈ ਹੇਅਰ ਨਹੀਂ ਸੀ। ਤੇ ਮੈਨੂੰ ਇੱਕਦਮ ਲੱਗਾ ਹੈ ਵੀ ਇਹ ਕੀ ਪ੍ਰੋਬਲਮ ਹੋ ਗਈ ਹੈ। ਫਿਰ ਸਾਰੇ ਕਹਿੰਦੇ ਵੀ ਇੱਕ ਪ੍ਰੋਬਲਮ ਹੁੰਦੀ ਹੈ, ਇਹਨੂੰ ਕੀੜਾ ਲੱਗਣਾ ਕਹਿੰਦੇ ਆ ਵਾਲਾਂ ਨੂੰ। ਫਿਰ ਚਲੋ ਵੀ ਮੈਂ ਪੁੱਛਿਆ ਇੱਕ ਦੋ ਲੋਕਾਂ ਤੋਂ ਵੀ ਕੀ ਹੁੰਦਾ ਜਾਂ ਕਿਵੇਂ ਹੁੰਦਾ, ਮੈਂ ਹਨਾ ਨੈੱਟ ਤੇ ਦੇਖਿਆ ਕੱਢ ਕੇ, ਤਾਂ ਉਹ ਕਹਿੰਦੇ ਵੀ ਇਹਦੀ ਮੈਡੀਸਨ ਹੁੰਦੀ ਆ ਪ੍ਰੋਪਰ, ਕੋਈ ਇੰਜੈਕਸ਼ਨ ਹੁੰਦੇ ਆ, ਐਵੇਂ ਕੋਈ ਗੱਲ ਕਰਨ ਲੱਗ ਗਏ। ਪਰ ਮੈਨੂੰ ਲੱਗਦਾ ਸੀ ਵੀ ਇਹਦੀ ਏਜ ਛੋਟੀ, ਜਿਵੇਂ ਨੌਂ ਇਅਰ ਦਾ ਮੇਰਾ ਬੇਟਾ ਹਨਾ, ਵੀ ਇਹਦੇ ਇੰਜੈਕਸ਼ਨ ਦਾ ਕੋਈ ਸਾਈਡ ਇਫੈਕਟ ਨਾ ਹੋਵੇ, ਉਹਦਾ ਵੀ ਆਪਾਂ ਨੂੰ ਫਿਕਰ ਹੁੰਦਾ। ਤੇ ਮੈਂ ਉਹ ਸਾਰਾ ਕੁਝ ਦੇਖਿਆ ਤੇ ਇਸ ਤੋਂ ਬਾਅਦ ਫਿਰ ਮੈਂ ਆਦੇ ਬ੍ਰਦਰ ਨਾਲ ਗੱਲ ਕੀਤੀ, ਉਹਨੇ ਵੀ ਦੇਖਿਆ ਜਦੋਂ ਆ ਕੇ ਹਨਾ, ਤਾਂ ਉਹਨੂੰ ਯਾਦ ਆਇਆ ਵੀ ਇੱਕ ਵਾਰੀ ਉਹਦੇ ਵੀ ਇਹ ਪ੍ਰੋਬਲਮ ਹੋਈ ਸੀ ਤੇ ਮੈਨੂੰ ਕਹਿੰਦਾ ਵੀ ਲਸਣ ਹੈ ਜਿਹੜਾ ਉਹਨੂੰ ਕ੍ਰਸ਼ ਕਰਕੇ ਇਹਦੇ ਤੇ ਰੱਬ ਕਰੋ ਜਾਂ ਉਹਦਾ ਲਸਣ ਦਾ ਜੂਸ ਕੱਢ ਕੇ ਲਗਾਇਆ ਜਾਵੇ।
ਹੁਣ ਇਹ ਬੱਚਾ ਹੈ ਨਾ, ਇਹ ਬਹੁਤ ਘੱਟ ਲਵਾਉਂਦਾ ਸੀ, ਥੋੜਾ ਜਿਹਾ ਜਿਵੇਂ ਇਰੀਟੇਸ਼ਨ ਜੇ ਕਰਦਾ ਲਸਣ ਹਨਾ, ਜਲਨ ਹੁੰਦੀ ਹੈ, ਤਾਂ ਮੈਂ ਫਿਰ ਵੀ ਜ਼ਬਰਦਸਤੀ ਜਦੋਂ ਸੋ ਜਾਂਦਾ ਸੀ ਉਦੋਂ ਲਾ ਦਿੰਦੀ ਸੀ। ਬਸ ਇੱਕ ਟਾਈਮ ਹੀ ਮਸਾਂ ਲਵਾਉਂਦਾ ਸੀ, ਸਕੂਲ ਜਾਣ ਵੇਲੇ ਵੀ ਅਵੋਇਡ ਕਰਦਾ ਸੀ, ਮੰਮਾ ਨਹੀਂ ਸਮੈਲ ਆਉਂਦੀ ਹੈ ਹਨਾ। ਤੇ ਮੈਂ ਕਾਫੀ ਦਿਨ ਲਾਉਂਦੀ ਰਹੀ, ਪੰਦਰਾਂ ਵੀਹ ਦਿਨ, ਪਰ ਕੋਈ ਫਰਕ ਨਹੀਂ ਪਿਆ। ਤੇ ਮੰਮੀ ਨੂੰ ਵੀ ਬਹੁਤ ਟੈਨਸ਼ਨ ਹੋ ਗਈ ਹਨਾ। ਮੰਮੀ ਗਲੀ ਚੋਂ ਕਿਸੇ ਨੂੰ ਪੁੱਛ ਕੇ ਆਏ ਜਿਹਦੇ ਪ੍ਰੋਬਲਮ ਸੀਗੀ ਹਨਾ, ਉਹ ਕਹਿੰਦਾ ਵੀ ਆਂਟੀ, ਉਹ ਕਾਫੀ ਮਤਲਬ ਯੰਗ ਸੀਗਾ ਉਹ ਤਾਂ ਬੁਆਏ, ਕਹਿੰਦਾ ਵੀ ਮੈਂ ਤਾਂ ਇੰਜੈਕਸ਼ਨ ਲਵਾਏ ਸੀਗੇ, ਪਤਾ ਨਹੀਂ ਛੇ I think ਛੇ ਤੋਂ ਅੱਠ ਤੱਕ ਸੀਗੇ ਇੰਜੈਕਸ਼ਨ, ਤੇ ਉਹ ਉਹ ਲਵਾਏ ਸੀਗੇ, ਤੇ ਪਰ ਫਿਰ ਵੀ ਇੰਨਾ ਨਹੀਂ ਹਟਿਆ ਸੀ, ਅੱਗੇ ਦੀ ਅੱਗੇ ਹੋ ਗਿਆ ਸੀ। ਤਾਂ ਮੈਨੂੰ ਟੈਨਸ਼ਨ ਬਹੁਤ ਸੀ। ਕਈ ਵਾਰ ਤਾਂ ਮੈਨੂੰ ਇਹ ਲੱਗਦਾ ਸੀ ਵੀ ਹਾਏ ਕਿਤੇ ਅੱਗੇ ਕਿਤੇ ਕਿਸੇ ਨਾੜਾਂ ਤੱਕ ਨਾ ਪਹੁੰਚੇ, ਕਿਤੇ ਬ੍ਰੇਨ ਤੱਕ ਨਾ ਪਹੁੰਚੇ ਹਨਾ, ਕਿੰਨਾ ਹੁੰਦੀ ਆ ਆਪਾਂ ਨੂੰ ਟੈਨਸ਼ਨ ਬੱਚੇ ਦੀ। ਤੇ ਇੱਕ ਮਹੀਨਾ ਲੰਘ ਗਿਆ ਪਰ ਕੋਈ ਫਰਕ ਨਹੀਂ ਪਿਆ। ਪਰ ਮੈਂ ਪ੍ਰੋਪਰਲੀ ਲਸਣ ਜਿਹੜਾ ਰੱਬ ਕਰਦੀ ਰਹੀ, ਉਹਦੇ ਨਾਲ ਫਿਰ ਦੇਖਿਆ ਮੈਨੂੰ ਲੱਗਾ ਵੀ ਥੋੜਾ ਥੋੜਾ ਜਿਵੇਂ ਬਲੈਕ ਜਿਹਾ ਹੋਣਾ ਸ਼ੁਰੂ ਹੋ ਗਿਆ ਹੁੰਦਾ ਇੱਕ ਮੰਥ ਤੋਂ ਬਾਅਦ ਹਨਾ। ਫਿਰ ਮੰਮੀ ਨੇ ਕੀ ਕੀਤਾ, ਮੰਮੀ ਨੇ ਲਸਣ, ਅਦਰਕ ਤੇ ਪਿਆਜ਼ ਤਿੰਨਾਂ ਚੀਜ਼ਾਂ ਦਾ ਜੂਸ ਕੱਢ ਲਿਆ ਉਹਨਾਂ ਦਾ ਹਨਾ, ਉਹਨੂੰ ਇੱਕ ਡੱਬੀ 'ਚ ਪਾ ਲਿਆ ਸੀ ਅਸੀਂ, ਉਹਨੂੰ ਰੱਖ ਲਿਆ ਸੇਵ ਕਰਕੇ ਫ੍ਰਿਜ 'ਚ ਰੱਖ ਲਿਆ, ਜਿਵੇਂ ਚਲੋ ਵੀ ਬਾਹਰ ਥੋੜੀ ਸਮੈਲ ਆਊਗੀ, ਸੀ ਤਾਂ ਸਰਦੀ ਆ, ਪਿਛਲੇ ਦੋ ਮਹੀਨਿਆਂ ਦੀ ਹੋਈ ਗੱਲ ਹੈ, ਪੂਰੀ ਸਰਦੀ। ਤੇ ਫਿਰ ਮੈਂ ਉਹ ਕਾਟਨ ਦੇ ਨਾਲ ਲਾ ਕੇ ਉਹ ਸਾਰਾ ਮਿਕਸ ਜੂਸ ਫਿਰ ਮੈਂ ਉਹ ਰੱਬ ਕਰਦੀ ਰਹਿੰਦੀ ਸੀਗੀ, ਦੋ ਤਿੰਨ ਮਿੰਟ ਜਿਵੇਂ ਕਰ ਲਿਆ ਹਨਾ, ਸੁੱਤੇ ਪਏ ਤੋਂ। ਬੱਚਾ ਨਾ ਮਤਲਬ ਜਾਗਦੇ ਸਮੇਂ ਤਾਂ ਬਹੁਤ ਘੱਟ ਲਵਾਉਂਦਾ ਸੀ, ਕਿਤੇ ਹੀ ਲਾਰੇ ਜੇ ਲਾ ਕੇ ਲਾ ਦਿੰਦੀ ਸੀ। ਇਸ ਤੋਂ ਬਾਅਦ ਬਹੁਤ ਛੇਤੀ ਜਿਹੜੇ ਉਹਦੇ ਹੇਅਰ ਆ ਗਏ ਸੀ, ਇਹ ਜਿਹੜੀ ਪ੍ਰੋਬਲਮ ਉਹਦੀ ਖਤਮ ਹੋ ਗਈ ਸੀਗੀ। ਤਿੰਨ ਮਹੀਨਿਆਂ ਦੇ ਵਿੱਚ ਵਿੱਚ ਉਹਦੇ ਹੇਅਰ ਆ ਗਏ ਸੀਗੇ। ਤੇ ਇਹ ਮੈਂ ਖੁਦ ਅਪਣਾਇਆ ਹੋਇਆ, ਅਜਮਾਇਆ ਹੋਇਆ ਨੁਸਖਾ ਹੈ। ਮੈਂ ਕਿਹਾ ਵੀ ਜੇ ਚਲੋ ਪਹਿਲੀ ਗੱਲ ਤਾਂ ਕਿਸੇ ਨੂੰ ਇਹ ਪ੍ਰੋਬਲਮ ਹੋਵੇ ਹੀ ਨਾ, ਜੇ ਕਿਸੇ ਨੂੰ ਇਹ ਪ੍ਰੋਬਲਮ ਹੋ ਗਈ ਹੈਗੀ ਆ ਤਾਂ ਇਹਦਾ ਇਹੀ ਸੋਲੂਸ਼ਨ ਹੈਗਾ ਵੀ ਦਵਾਈਆਂ ਦਵਾਈਆਂ ਦੇ ਬਾਹਲਾ ਚੱਕਰ 'ਚ ਨਹੀਂ ਪੈਣਾ ਚਾਹੀਦਾ ਹੈਗਾ, ਘਰੇਲੂ ਇਲਾਜ ਦੇ ਨਾਲ ਹੀ ਜਿਹੜਾ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈਗੀ ਹੈ ਹਨਾ। ਤੇ ਪਹਿਲੋਂ ਪਹਿਲ ਜਦੋਂ ਮਤਲਬ ਠੀਕ ਨਹੀਂ ਹੋ ਰਿਹਾ ਸੀ, ਪੰਦਰਾਂ ਕੁ ਦਿਨ ਮੈਂ ਲਸਣ ਲਾ ਕੇ ਦੇਖਿਆ ਸੀਗਾ ਹਨਾ। ਆਪਾਂ ਚਾਹੁੰਦੇ ਹੁੰਦੇ, ਐਕਸਾਈਟਡ ਹੋ ਜਾਂਦੇ ਹਾਂ, ਆਪਾਂ ਨੂੰ ਇਹ ਹੁੰਦਾ ਵੀ ਤੁਰੰਤ ਰਿਜ਼ਲਟ ਚਾਹੀਦੇ ਹੈਗੇ, ਪਰ ਕਿਸੇ ਚੀਜ਼ ਦੇ ਵੀ ਖਾਸ ਕਰ ਜਿਹੜੀ ਆਪਾਂ ਰੈਮੇਡੀ ਆਪਾਂ ਘਰੋਂ ਹੀ ਯੂਜ਼ ਕਰਦੇ ਹੈਗੇ ਉਹਦੇ ਤੁਰੰਤ ਰਿਜ਼ਲਟ ਨਹੀਂ ਹੁੰਦੇ ਹੈਗੇ ਹਨਾ, ਸਲੋ ਰਿਜ਼ਲਟ ਹੁੰਦੇ ਹੈਗੇ ਉਹਦੇ। ਤਾਂ ਮੈਂ ਮੇਰੀ ਮਤਲਬ ਮੇਰੀ ਭਰਜਾਈ ਦਾ ਬ੍ਰਦਰ ਉਹਦਾ ਸੈਲੂਨ ਆ, ਤੇ ਮੈਂ ਉਹ ਤੋਂ ਪੁੱਛਿਆ ਵੀ ਤੁਹਾਡੇ ਵੀ ਸੈਲੂਨ 'ਚ ਵੀ ਇਹ ਵੀ ਇਹਦੇ ਕਟਿੰਗ ਤੋਂ ਬਾਅਦ ਹੀ ਮੈਂ ਦੇਖਿਆ, ਤੇ ਇਸ ਤਰ੍ਹਾਂ ਹੀ ਮੈਨੂੰ ਲੱਗਦਾ ਵੀ ਕਿਸੇ ਵੀ ਜਿਵੇਂ ਨਾਈ ਨੇ ਹਨਾ, ਜਿੱਥੋਂ ਆਪਾਂ ਕਟਿੰਗ ਕਰਾਉਂਦੇ ਆ, ਉਹ ਵੀਰੇ ਨੇ ਵੀ ਕਿਤੇ ਇਹਦੇ ਸੀਜ਼ਰ ਲਾਤੀ ਹੋਊਗੀ ਵੀ ਜਿਹਦੇ ਪਹਿਲਾਂ ਹੋਇਆ ਹੋਊਗਾ ਵੀ ਇਸ ਤਰੀਕੇ ਨਾਲ ਹੋਊਗਾ ਹੋਊਗਾ ਜਾਂ ਕੋਮ ਯੂਜ਼ ਕਰ ਲਿਆ ਹੋਊਗਾ। ਤਾਂ ਉਹ ਕਹਿੰਦਾ ਨਹੀਂ ਵੀ ਇਹ ਇਸ ਤਰ੍ਹਾਂ ਨਹੀਂ ਹੁੰਦਾ, ਤੇ ਇਹਦੇ ਲਈ ਕਹਿੰਦੇ ਇੱਕ ਮੈਡੀਸਨ ਤਾਂ ਕੋਈ ਹੁੰਦੀ ਨਹੀਂ, ਇੱਕ ਕਹਿੰਦੇ ਇੱਕ ਮਤਲਬ ਕੋਈ ਕੈਮੀਕਲ ਹੋਣਾ, ਵੱਡੇ ਲਾ ਸਕਦੇ ਹੋਣੇ ਆ, ਪਰ ਉਹ ਇਰੀਟੇਸ਼ਨ ਕਰਦਾ, ਜਲਨ ਵੀ ਕਰ ਸਕਦਾ ਹੈ ਨਾ, ਸਕਿਨ ਨੂੰ ਉਠਾ ਵੀ ਸਕਦਾ। ਤਾਂ ਉਹ ਵੀ ਮੈਂ ਅਵੋਇਡ ਕੀਤਾ ਵੀ ਨਹੀਂ ਇਹ ਨਹੀਂ ਚਾਹੀਦਾ ਹਨਾ ਬੱਚੇ ਲਈ। ਤਾਂ ਇਸ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਚਲੋ ਨਾ, ਮੈਂ ਤਾਂ ਵਾਹਿਗੁਰੂ ਤੇ ਵੀ ਛੱਡਤਾ ਸੀ ਕੁਛ ਕੁ, ਤਾਂ ਮੈਂ ਕਿਹਾ ਸੀ ਵੀ ਗੁਰੂ ਰਾਮਦਾਸ ਜੀ ਤੁਸੀਂ ਮੈਨੂੰ ਰਸਤਾ ਦਿਖਾਓ ਵੀ ਮੈਂ ਬੱਚੇ ਲਈ ਕੀ ਕਰਾਂ ਹਨਾ, ਵੀ ਦਵਾਈ ਦਵਾਵਾਂ ਜਾਂ ਤੇ ਘਰੇਲੂ ਰੈਮੇਡੀ ਅਪਣਾਵਾਂ। ਤਾਂ ਮੈਂ ਇਹੀ ਘਰੇਲੂ ਰੈਮੇਡੀ ਅਪਣਾਈ ਸੀ। ਪਹਿਲੇ ਮੈਂ ਪੰਦਰਾਂ ਵੀਹ ਦਿਨ ਕੱਲਾ ਲਸਣ ਹੀ ਰੱਬ ਕੀਤਾ ਸੀਗਾ ਉਹਦੇ ਤੇ ਕ੍ਰਸ਼ ਕਰਕੇ ਹਨਾ, ਕਦੇ ਕਦੇ ਜੂਸ ਦਾ ਨਿਚੋੜ ਕੇ ਕੱਢ ਲੈਣਾ, ਉਹ ਲਾ ਦੇਣਾ। ਇਸ ਤੋਂ ਬਾਅਦ ਮੰਮੀ ਨੇ ਜਿਹੜਾ ਲਸਣ, ਅਦਰਕ ਤੇ ਪਿਆਜ਼ ਦਾ ਰਸ ਕੱਢਿਆ ਸੀ ਉਹ ਲਗਾਉਂਦੀ ਰਹੀ ਹੈ।
ਤੇ ਬਸ ਢਾਈ ਕੁ ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਹੇਅਰ ਗਰੋ ਕਰ ਗਈ ਸੀ। ਇਸ ਤੋਂ ਬਾਅਦ ਤਾਂ ਇਹਨੇ ਛੱਡ ਹੀ ਦਿੱਤਾ ਜਦੋਂ ਇਹਨੂੰ ਪਤਾ ਲੱਗ ਗਿਆ, ਹਨਾ। ਹੁਣ ਬਿਲਕੁਲ ਹੀ ਸਹੀ ਹੈ, ਮੈਂ ਤੁਹਾਨੂੰ ਦਿਖਾਤਾ ਹੈਗਾ, ਹਨਾ, ਉਹਦੇ ਵਿੱਚ। ਤੇ ਇਸ ਤਰ੍ਹਾਂ ਤੁਸੀਂ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਵੀ ਹੈ ਤਾਂ ਤੁਸੀਂ ਇਸ ਤਰ੍ਹਾਂ ਕਿਉਰ ਕਰ ਸਕਦੇ ਹੈਗੇ ਆ, ਬਾਹਲਾ ਦਵਾਈਆਂ ਦੇ ਚੱਕਰਾਂ 'ਚ ਪੈਣ ਦੀ ਜ਼ਰੂਰਤ ਨਹੀਂ ਹੈਗੀ, ਹਨਾ। ਤੇ ਇੱਥੇ ਕਰਦੇ ਹੈਗੇ ਆ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।